ਪਾਠ ਨੌਂ, ਘੋੜੀ ਦੀ ਗੱਲ। ਬਾਬੂ ਜੀ, ਆਪਣੀ ਘੋੜੀ ਕਿੱਥੇ ਹੈ? ਉੱਥੇ ਹੀ ਹੋਏਗੀ ਜਿੱਥੇ ਤੁਸੀਂ ਰੱਖੀ ਸੀ। ਨਹੀਂ ਜੀ, ਉੱਥੇ ਤਾਂ ਹੈ ਨਹੀਂ। ਤੂੰ ਚੰਗੀ ਤਰ੍ਹਾਂ ਦੇਖ, ਕਿਧਰੇ ਇੱਧਰ ਉੱਧਰ ਹੋ ਗਈ ਹੋਵੇਗੀ। ਨਹੀਂ ਜੀ, ਮੈਂ ਚਾਰੇ ਪਾਸੇ ਦੇਖ ਲਿਆ ਹੈ, ਘੋੜੀ ਕਿਧਰੇ ਵੀ ਨਜ਼ਰ ਨਹੀਂ ਆਉਂਦੀ। ਐਵੇਂ ਬਹੁਤੀਆਂ ਚਲਾਕੀਆਂ ਨਾ ਮਾਰ, ਜਾ ਉੱਪਰ ਜਾ ਕੇ ਦੇਖ, ਕਿਧਰੇ ਬਰਸਾਤੀ ਵਿੱਚ ਨਾ ਪਈ ਹੋਵੇ। बाबूजी, मैंने देख लिया है, वो वहां पर नहीं है। पिछली दफा मैंने ही उसको रखा था। ਇੱਦਾਂ ਕਿੱਦਾਂ ਹੋ ਸਕਦਾ ਹੈ? ਤੂੰ ਜਾ ਕੇ ਬੀਬੀ ਜੀ ਨੂੰ ਪੁੱਛ। ਉਹਨਾਂ ਦੀ ਗੱਲਬਾਤ ਸੁਣ ਕੇ ਮੈਨੂੰ ਬੜੀ ਹੈਰਾਨੀ ਹੋ ਰਹੀ ਸੀ। ਉਹ ਦੋਵੇਂ ਗੱਲਾਂ ਕਰ ਰਹੇ ਸਨ, ਹੈਰਾਨ ਪਰੇਸ਼ਾਨ। ਭਲਾ ਘੋੜੀ ਛੱਤ ਉੱਪਰ ਕਿਵੇਂ ਜਾ ਸਕਦੀ ਹੈ? ਮੇਰੀ ਪਰੇਸ਼ਾਨੀ ਦੇਖ ਕੇ ਭੱਲਾ ਸਾਹਿਬ ਮੁਸਕਰਾਏ ਤੇ ਕਹਿਣ ਲੱਗੇ, ਲਓ ਜੀ, ਸਾਡੀ ਘੋੜੀ ਗਵਾਚ ਗਈ। ਕਿਧਰੇ ਚਲੀ ਗਈ ਹੈ? ਨਹੀਂ ਜੀ, ਜਾਂਦੀ ਕਾਹਨੂੰ ਸੀ, ਉਹ ਆਪਣੇ ਆਪ ਸਾਰਾ ਦਿਨ ਇੱਕ ਪਾਸੇ ਪਈ ਰਹਿੰਦੀ ਸੀ। ਤੁਸੀਂ ਉਸ ਨੂੰ ਘਾਹ ਪੱਠੇ ਨਹੀਂ ਸੀ ਪਾਉਂਦੇ? ਕਾਹਦੇ ਲਈ? ਉਹ ਕੋਈ ਖਾਣ ਪੀਣ ਵਾਲੀ ਘੋੜੀ ਥੋੜ੍ਹੇ ਸੀ। ਬਸ ਇੱਕ ਪਾਸੇ ਵਿਹੜੇ ਦੇ ਇੱਕ ਨੁੱਕਰੇ ਪਈ ਰਹਿੰਦੀ ਸੀ, ਜਦੋਂ ਜੀ ਕਰਦਾ ਵਰਤ ਲਿਆ। ਅੱਛਾ, ਬੜੀ ਅਜੀਬ ਗੱਲ ਹੈ। ਹਰ ਕੋਈ ਉਸ ਨੂੰ ਵਰਤ ਲੈਂਦਾ, ਜਦੋਂ ਲੋੜ ਪੈਂਦੀ ਉਹ ਕਿਸੇ ਨੂੰ ਨਾ ਥੋੜ੍ਹਾ ਕਰਦੀ ਸੀ। ਬਚਪਨ ਸਾਡੇ ਨਾਨੇ ਨੇ ਸਾਡੇ ਲਈ ਘੋੜੀ ਬਣਾ ਕੇ ਭੇਜੀ। ਆਂਢ ਗੁਆਂਢ ਉਸ ਨੂੰ ਦੇਖਣ ਆਏ, ਸਾਰੇ ਹੈਰਾਨ। ਇੱਦਾਂ ਦੀ ਘੋੜੀ ਉਹਨਾਂ ਨੇ ਸ਼ਾਇਦ ਪਹਿਲੀ ਵਾਰ ਦੇਖੀ ਸੀ। ਸਾਰਾ ਪਿੰਡ ਉਸ ਤੋਂ ਸੇਵੀਆਂ ਵੱਟ-ਵੱਟ ਖਾਂਦਾ ਰਿਹਾ। ਫਿਰ ਇੱਕ ਵਾਰੀ ਕੋਈ ਉਹ ਘੋੜੀ ਮੰਗ ਕੇ ਲੈ ਗਿਆ। ਉਹ ਘੋੜੀ ਫੇਰ ਦੁਬਾਰਾ ਵਾਪਸ ਨਾ ਆਈ। ਸਾਡੇ ਮਾਤਾ ਜੀ ਨੇ ਜਦੋਂ ਗੱਲ ਕਰਨੀ, ਉਸ ਘੋੜੀ ਦੇ ਦੁਆਲੇ ਲਿਆ ਕੇ ਖੜ੍ਹੀ ਕਰ ਦੇਣੀ। ਅਖੇ ਸਾਰੇ ਪਿੰਡ ਨੇ ਸੇਵੀਆਂ ਵੱਟ-ਵੱਟ ਖਾਧੀਆਂ, ਪਰ ਸਾਨੂੰ ਕਦੇ ਸੇਵੀਆਂ ਖਾਣੀਆਂ ਨਸੀਬ ਨਾ ਹੋਈਆਂ। ਅਕਸਰ ਉਸ ਘੋੜੀ ਦੀ ਦੱਸ ਪੈਂਦੀ। ਉਸ ਉੱਪਰ ਸਾਡੇ ਨਾਨੇ ਨੇ ਆਪਣਾ ਨਾਂ ਖੁਣਿਆ ਸੀ, ਨਿਹਾਲ ਸਿੰਘ। ਕਦੇ ਉਹ ਘੋੜੀ ਕਿਸੇ ਦੇ ਘਰ ਹੁੰਦੀ, ਕਦੇ ਕਿਸੇ ਪਿੰਡ। ਜਿਸ ਨੇ ਵੀ ਸੇਵੀਆਂ ਵੱਟਣੀਆਂ ਹੁੰਦੀਆਂ, ਉਹ ਉਸ ਘੋੜੀ ਨੂੰ ਅੱਗੇ ਤੋਂ ਅੱਗੇ ਮੰਗ ਕੇ ਲੈ ਜਾਂਦੇ, ਪਰ ਘੋੜੀ ਆਪਣੇ ਅਸਲੀ ਮਾਲਕਾਂ ਕੋਲ ਕਦੇ ਵੀ ਵਾਪਸ ਨਾ ਆਈ। ਬੀਜੀ ਨੂੰ ਇਸ ਗੱਲ ਦਾ ਅਫਸੋਸ ਹੀ ਰਿਹਾ ਕਿ ਘੋੜੀ ਕਦੇ ਸਾਡੇ ਕੰਮ ਨਾ ਆਈ। ਪਰ ਹੁਣ ਜਿਹੜੀ ਘੋੜੀ ਗਵਾਚੀ, ਉਹ ਵੱਖਰੀ ਤਰ੍ਹਾਂ ਦੀ ਘੋੜੀ ਸੀ। ਚਾਰ ਲੱਤਾਂ ਤਾਂ ਉਸ ਦੀਆਂ ਜ਼ਰੂਰ ਸਨ, ਪਰ ਉਹ ਦੂਜੀਆਂ ਘੋੜੀਆਂ ਵਰਗੀ ਨਹੀਂ ਸੀ। ਉਹ ਆਪਣੇ ਆਪ ਕਿਤੇ ਜਾ ਨਹੀਂ ਸੀ ਸਕਦੀ। ਕਾਠੀ ਉਸ ਦੀ ਉੱਚੀ ਤੇ ਕਦੇ ਕਿਸੇ ਨੂੰ ਉਸ ਨੇ ਨਾਂਹ ਨਹੀਂ ਸੀ ਕੀਤੀ। ਜਿਹੜਾ ਮਰਜ਼ੀ ਉਸ ਉੱਪਰ ਸਵਾਰ ਹੋ ਜਾਵੇ। ਪਰ ਇੱਕ ਗੱਲ ਉਸ ਦੀ ਹੋਰ ਬਹੁਤ ਵਧੀਆ ਸੀ, ਉਹ ਇਹ ਕਿ ਉਹ ਘੋੜੀ ਕਦੇ ਹੇਠੋਂ ਖਿਸਕਦੀ ਨਹੀਂ ਸੀ।
ਤੂੰ ਬਹੁਤੀਆਂ ਬੁਝਾਰਤਾਂ ਨਾ ਪਾ। ਇਹ ਦੱਸ ਬਈ, ਇਹ ਸੇਵੀਆਂ ਵੱਟਣ ਵਾਲੀ ਘੋੜੀ ਤਾਂ ਹੋ ਨਹੀਂ ਸਕਦੀ, ਕਿਉਂਕਿ ਉਸ ਉੱਪਰ ਕੋਈ ਚੜ੍ਹ ਨਹੀਂ ਸਕਦਾ। ਸੇਵੀਆਂ ਵੱਟਣ ਵਾਲੀ ਘੋੜੀ ਦੀ ਸਮਝ ਤਾਂ ਆ ਗਈ, ਪਰ ਤੁਸੀਂ ਕਿਸ ਘੋੜੀ ਦੀ ਗੱਲ ਕਰ ਰਹੇ ਹੋ? ਤੁਹਾਨੂੰ ਹਾਲੇ ਵੀ ਸਮਝ ਨਹੀਂ ਪਈ? ਇਹ ਤਾਂ ਰੰਗ ਕਰਨ ਵਾਲਿਆਂ ਦੀ ਘੋੜੀ ਦੀ ਗੱਲ ਕਰ ਰਹੇ ਹਨ। ਪਿਤਾ ਜੀ ਨੇ ਪਿਛਲੀ ਵਾਰ ਜਦੋਂ ਘਰ ਵਿੱਚ ਰੰਗ ਕਰਾਇਆ ਤਾਂ ਰੋਜ਼-ਰੋਜ਼ ਦੇ ਕਿਰਾਏ ਤੋਂ ਤੰਗ ਆ ਆਪਣੀ ਹੀ ਘੋੜੀ ਬਣਵਾ ਲਈ ਤੇ ਸਾਰਾ ਕੰਮ ਕਰਾਉਂਦੇ ਰਹੇ। ਜਦੋਂ ਕੰਮ ਖਤਮ ਹੋਇਆ, ਭਈਏ ਨੂੰ ਕਿਹਾ ਕਿ ਜਾ, ਜਾ ਕੇ ਘੋੜੀ ਸੰਭਾਲ ਕੇ ਰੱਖ ਦੇ। ਉਸਨੇ ਵਾਪਸ ਆ ਕੇ ਹੱਥ ਧੋਤੇ ਤੇ ਪੈਸੇ ਲੈ ਕੇ ਆਪਣੇ ਰਾਹ ਪਿਆ। ਦੋ ਸਾਲ ਇਦਾਂ ਹੀ ਲੰਘ ਗਏ, ਪਰ ਪਿਛਲੇ ਸਾਲ ਪਤਾ ਨਹੀਂ ਕੀ ਹੋਇਆ, ਘੋੜੀ ਦੀ ਮੰਗ ਵੱਧ ਗਈ। ਰੋਜ਼ ਕੋਈ ਨਾ ਕੋਈ ਘੋੜੀ ਲੈਣ ਆ ਜਾਂਦਾ। ਕਿਸੇ ਨੇ ਜਾਲੇ ਲਾਉਣੇ ਸਨ, ਕਿਸੇ ਨੇ ਰੌਸ਼ਨਦਾਨ ਸਾਫ਼ ਕਰਾਉਣੇ ਸਨ, ਕੋਈ ਰੰਗ ਰੋਗਨ ਦਾ ਕੰਮ ਕਰਵਾ ਰਿਹਾ ਸੀ, ਕਿਸੇ ਨੂੰ ਘੋੜੀ ਦੀ ਲੋੜ ਪੱਖੇ ਸਾਫ਼ ਕਰਾਉਣ ਲਈ ਪੈ ਗਈ ਸੀ, ਕਿਸੇ ਨੇ ਬਲਬ ਬਦਲਣੇ ਸਨ, ਕਿਸੇ ਨੇ ਬਿਜਲੀ ਦੀ ਕੋਈ ਟਿਊਬ ਲਗਵਾਉਣੀ ਸੀ। ਹਰ ਕਿਸੇ ਨੂੰ ਘੋੜੀ ਦੀ ਲੋੜ ਪੈ ਜਾਂਦੀ। ਅਜੇ ਘੋੜੀ ਵਾਪਸ ਨਾ ਆਈ ਹੁੰਦੀ ਤੇ ਕੋਈ ਹੋਰ ਮੰਗਣ ਆ ਜਾਂਦਾ। ਨੌਬਤ ਇੱਥੋਂ ਤੱਕ ਆ ਗਈ ਕਿ ਮੰਗਣ ਵਾਲੇ ਨੂੰ ਦੱਸ ਦਿੱਤਾ ਜਾਂਦਾ ਕਿ ਉਹ ਘੋੜੀ ਫਲਾਣੇ ਦੇ ਘਰੋਂ ਲੈ ਲਏ, ਫਲਾਣੇ ਤੋਂ ਢਿਮਕੇ ਤੇ, ਢਿਮਕੇ ਤੋਂ ਅਮਕੇ। ਗੱਲ ਕੀ ਘੋੜੀ ਸਭ ਘਰਾਂ ਦੀ ਸਾਂਝੀ ਹੋ ਗਈ। ਸਭ ਨੇ ਇਹ ਸਮਝ ਲਿਆ ਕਿ ਘੋੜੀ ਸ਼ਾਇਦ ਸਾਂਝੇ ਕੰਮ ਵਾਸਤੇ ਹੀ ਰੱਖੀ ਹੋਈ ਹੈ। ਘੋੜੀ ਸਭ ਥਾਂ ਜਾਂਦੀ, ਪਰ ਕਦੇ ਵੀ ਪਰਤ ਕੇ ਵਾਪਸ ਨਾ ਆਉਂਦੀ। ਹੁਣ ਮੈਨੂੰ ਤਾਂ ਯਾਦ ਨਹੀਂ ਕਿ ਪਿਛਲੀ ਵਾਰੀ ਘੋੜੀ ਕੌਣ ਮੰਗ ਕੇ ਲੈ ਗਿਆ ਸੀ। ਬੀਜੀ ਨੂੰ ਕੁਝ ਵੀ ਯਾਦ ਨਹੀਂ ਸੀ। ਪਿਤਾ ਜੀ ਨੂੰ ਗੁੱਸਾ ਆ ਰਿਹਾ ਸੀ। ਉਹਨਾਂ ਸਭ ਨੂੰ ਕਿਹਾ ਕਿ ਜਾ ਕੇ ਕਲੋਨੀ ਦੇ ਸਾਰੇ ਘਰਾਂ ਵਿੱਚ ਘੋੜੀ ਬਾਬਤ ਪੁੱਛ ਕੇ ਆਓ। ਅਸੀਂ ਜਿਹਦੇ ਘਰ ਵੀ ਜਾ ਕੇ ਪੁੱਛੀਏ ਕਿ ਤੁਸੀਂ ਘੋੜੀ ਤਾਂ ਨਹੀਂ ਲਿਆਂਦੀ, ਉਹ ਅੱਗੋਂ ਕਈ ਤਰ੍ਹਾਂ ਦੇ ਜਵਾਬ ਦੇਵੇ। ਕੋਈ ਕਹੇ, ਸਾਡੇ ਘੋੜੀ ਦਾ ਕੀ ਕੰਮ, ਅਸੀਂ ਤੁਹਾਡੀ ਘੋੜੀ ਕੀ ਕਰਨੀ ਹੈ, ਸਾਡੇ ਕੋਲ ਤਾਂ ਸਕੂਟਰ ਹੈ। ਕੋਈ ਆਖੇ, ਹਲਾਂ ਤੁਸੀਂ ਘੋੜੀ ਕਦੋਂ ਦੀ ਰੱਖਣੀ ਸ਼ੁਰੂ ਕਰ ਦਿੱਤੀ, ਕਦੀ ਦੇਖੀ ਤਾਂ ਹੈ ਨਹੀਂ ਤੁਹਾਡੇ ਬਾਹਰ ਅੱਗੇ ਖੜੀ। ਕੋਈ ਕਹਿੰਦਾ ਸੀ, ਤੁਸੀਂ ਘੋੜੀ ਵਿਆਹ ਵਾਲੇ ਘਰ ਭੇਜੀ ਹੋਵੇਗੀ, ਉੱਥੋਂ ਪਤਾ ਕਰੋ। ਕੋਈ ਮਜ਼ਾਕ ਨਾਲ ਕਹਿੰਦਾ, ਕੱਲ੍ਹ ਵਿਆਹ ਵਾਲੀ ਘੋੜੀ ਤੁਹਾਡੀ ਸੀ, ਤੁਸਾਂ ਪਛਾਣੀ ਕਿਉਂ ਨਹੀਂ? ਜਿੰਨੇ ਮੂੰਹ ਓਨੀਆਂ ਗੱਲਾਂ। ਬੀਜੀ ਵੀ ਸਾਰੇ ਘਰਾਂ ਚੋਂ ਖਾਲੀ ਹੀ ਮੁੜ ਆਏ। ਉਹਨਾਂ ਨੂੰ ਵੀ ਕਿਸੇ ਨੇ ਕੁਝ ਵੀ ਪੀੜ ਪੱਲੇ ਨਾ ਪਾਇਆ। ਜਦੋਂ ਅਸੀਂ ਉਹਨਾਂ ਨੂੰ ਆਪਣੀਆਂ ਗੱਲਾਂ ਦੱਸਣ ਲੱਗੇ ਤਾਂ ਉਹਨਾਂ ਦਾ ਹਾਸਾ ਨਾ ਬੰਦ ਹੋਵੇ। ਬੀਜੀ ਨੂੰ ਹੱਸਦਿਆਂ ਦੇਖ ਕੇ ਪਿਤਾ ਜੀ ਵੀ ਹੱਸ ਪਏ। ਅਸੀਂ ਸਮਝ ਗਏ ਕਿ ਗੱਲ ਆਈ ਗਈ ਹੋ ਗਈ।